ਨਾ ਮੈਨੂੰ ਇੱਕ ਗੱਲ ਦੱਸੋ, ਮੈਨੂੰ ਕੱਲੀ ਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਤੁਹਾਨੂੰ ਵੀ ਹਜੇ ਤੱਕ ਇਸ ਗੱਲ ਦੀ ਸਮਝ ਨਹੀਂ ਆਈ? ਮੈਨੂੰ ਤਾਂ 30 ਸਾਲ ਹੋ ਗਏ ਆਪਣੀ ਜ਼ਿੰਦਗੀ ਜੀਂਦੀ ਨੂੰ, ਮੈਨੂੰ ਇਸ ਗੱਲ ਦੀ ਅਜੇ ਸਮਝ ਕੋਈ ਨਹੀਂ ਆਈ। ਵੀ ਮੈਂ ਤੇ ਕਹਿੰਨੀ ਆ ਵੀ ਮੈਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਤੇ ਮੇਰੀ ਸੱਸ ਵੀ ਇਹੀ ਕਹਿੰਦੀ ਏ ਵੀ ਮੈਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਤੇ ਤੁਸੀਂ ਵੀ ਇਹੀ ਗੱਲ ਕਹਿੰਦੇ ਆ ਵੀ ਮੈਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ। ਵੀ ਫਿਰ ਮਾੜਾ ਕਰ ਕੌਣ ਜਾਂਦਾ ਏ? ਇਹ ਕਿਹੜਾ ਤੀਜਾ ਬੰਦਾ ਜਿਹੜਾ ਵਿੱਚ ਆ ਕੇ ਚਵਲ ਮਾਰ ਜਾਂਦਾ? ਵੀ ਜੇ ਮੈਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਮੇਰੇ ਨਾਲ ਕੌਣ ਮਾੜਾ ਕਰ ਜਾਂਦਾ ਏ? ਮੇਰੀ ਸੱਸ ਦੇ ਕਹਿਣ ਮੁਤਾਬਕ ਵੀ ਮੈਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਮੇਰੀ ਸੱਸ ਨਾਲ ਕੌਣ ਮਾੜਾ ਕਰ ਜਾਂਦਾ ਏ? ਤੇ ਤੁਸੀਂ ਵੀ ਇਹੀ ਗੱਲ ਕਹਿੰਦੇ ਆ ਵੀ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਪਤਾ ਨਹੀਂ ਸਾਡਾ ਹੀ ਕੋਈ ਕਾਹਤੋਂ ਮਾੜਾ ਕਰ ਜਾਂਦਾ। ਵੀ ਮਾੜਾ ਕਰ ਕੌਣ ਜਾਂਦਾ ਏ? ਇਹ ਕਿਹੜਾ ਤੀਜਾ ਬੰਦਾ ਏ ਜਿਹੜਾ ਅਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਵੀ ਮਾੜਾ ਕੌਣ ਕਰ ਜਾਂਦਾ? ਵੀ ਅਸੀਂ ਤਾਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਵੀ ਲੋਕ ਸਾਡੇ ਨਾਲ ਮਾੜਾ ਕਰ ਜਾਂਦੇ ਨੇ।